ਅੱਜ ਮੈਂ ਟਰੈਕਟਰ ਲੈ ਕੇ ਆਇਆ, ਰਾਤੀ ਮੈਨੂੰ, ਮੈਂ ਦੱਸਣਾ ਨਹੀਂ ਚਾਹੁੰਦਾ ਪਰ ਮੇਰੇ ਤੋਂ ਜਜ਼ਬਾਤੀ ਹੋਏ, ਰਾਤੀ ਮੈਨੂੰ ਥ੍ਰੈਟ ਆ ਗਿਆ ਕਿਸੇ ਗੈਂਗਸਟਰ ਦਾ। ਸੇਵਾ ਕਰਨੀ ਹੈ ਜੋ ਪੰਜ ਕਰੋੜ ਦੀ ਕਹੀ ਆ, ਅਸੀਂ ਉਹ ਅਸੀਂ ਘਰ ਘਰ ਜਾ ਕੇ ਉਹ ਸੇਵਾ ਕਰਨੀ ਕਰਨੀ ਆ।
ਕਰੋੜ ਰੁਪਈਆ ਵੀ ਮੈਂ ਸੁਣਿਆ ਲੈ ਕੇ ਆਏ ਹੋ ਤੁਸੀਂ, ਵੰਡੋਗੇ?
ਹਾਂਜੀ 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 ਅੱਜ ਵੰਡ ਕੇ ਜਾਵਾਂਗੇ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ। ਕਿ ਔਲਖਾ ਦੇ ਮੁੰਡੇ ਨੇ ਜੋ ਬੋਲ ਮੂੰਹੋਂ ਕੱਢੇ ਸੀ ਉਹ ਪਗਾਏ ਨੇ ਬਾਈ, ਕੱਲੇ ਕੱਲੇ ਘਰ ਟਰੈਕਟਰ ਪਹੁੰਚਾਤਾ ਬਾਈ ਨੇ। ਹਜੇ ਦਸ ਟਰੈਕਟਰ ਦਿੱਤੇ ਨੇ, ਹਜੇ ਕਹਿੰਦੇ ਸੌ ਦੇਣਾ ਵਾ। ਤੇ ਜੋ ਇਹਨੇ ਬਿਆਨ ਦਿੱਤੇ ਸੀ ਬਾਈ, ਉਹ ਇਹਨੇ ਸ਼ੁਰੂਆਤ ਕਰਤੀ ਆ। ਬਾਕੀ ਵੀ ਭਰਾ ਬਿਆਨ ਦੇ ਰਹੇ ਨੇ ਤੇ ਹੌਲੀ ਹੌਲੀ ਸ਼ੁਰੂਆਤ ਵੀ ਕਰ ਰਹੇ ਨੇ, ਪਰ ਆਪਾਂ ਬਾਈ ਦੀ ਮੂੰਹੋਂ ਸੁਣ ਲਈਏ ਕਿ ਬਾਈ ਨੇ ਕਿਵੇਂ ਟਰੈਕਟਰ ਦਿੱਤੇ ਨੇ ਤੇ ਪ੍ਰੀਤ ਟਰੈਕਟਰ ਨਾਲ ਕਿਵੇਂ ਦੋਸਤੀ ਹੈ ਬਾਈ ਦੀ, ਉਹ ਦੱਸਿਆ ਬਾਈ ਨੇ। ਆਇਓ।
ਸੋ ਮੈਂ ਉਦੋਂ ਕਿਹਾ ਸੀ ਅਸੀਂ ਪੰਜਾਬ ਦੇ ਨਾਲ ਖੜਾਂਗੇ। ਸੋ ਅਸੀਂ ਉਦੋਂ ਮੈਂ ਕਿਹਾ ਸੀ ਤੇ ਅੱਜ ਮੈਂ ਪਹੁੰਚ ਗਿਆ ਜੀ ਦਸ ਟਰੈਕਟਰਾਂ ਦੀ ਸੇਵਾ ਲੈ ਕੇ। ਜੋ ਸੇਵਾ ਕਰਨੀ ਹੈ ਜੋ ਪੰਜ ਕਰੋੜ ਦੀ ਕਹੀ ਆ, ਅਸੀਂ ਉਹ ਅਸੀਂ ਘਰ ਘਰ ਜਾ ਕੇ ਉਹ ਸੇਵਾ ਕਰਨੀ ਕਰਨੀ ਆ। ਬਾਕੀ ਟਰੈਕਟਰਾਂ ਦੀ ਸੇਵਾ ਅਸੀਂ ਅਲੱਗਾ ਕਰਾਂਗੇ, ਹਾਂਜੀ ਹਾਂਜੀ
ਉਹ ਉਹਦੇ ਤੋਂ ਅਲੱਗਾ ਕਰ ਰਹੇ ਹੋ? ਉਹ ਜਿਹੜਾ ਪੈਸਾ ਤੁਸੀਂ ਕਿਹਾ ਸੀ ਉਦੋਂ ਇਲਾਵਾ ਹੈ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਦੋਂ ਮੇਰਾ ਪ੍ਰੀਤ ਟਰੈਕਟਰ ਵਾਲਾ ਨਾਲ ਪਿਆਰ ਆ।
ਕਰੋੜ ਰੁਪਈਆ ਵੀ ਮੈਂ ਸੁਣਿਆ ਲੈ ਕੇ ਆਏ ਹੋ ਤੁਸੀਂ, ਵੰਡੋਗੇ?
ਹਾਂਜੀ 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 ਅੱਜ ਵੰਡ ਕੇ ਜਾਵਾਂਗੇ।
ਤੇ ਵੀਰੇ ਨਾਲ ਪ੍ਰੀਤ ਟਰੈਕਟਰ ਨਾਲ ਪਿਆਰ ਆ ਤੇ ਇੱਕ ਕਰੋੜ ਰੁਪਈਆ ਨਾਲ ਕੈਸ਼ ਲੈ ਕੇ ਆਇਆ ਵਾ ਭਰਾ ਵੰਡਣ ਲਈ ਲੋਕਾਂ ਨੂੰ। ਮੈਂ ਵੀਡੀਓ ਦੇਖੀਆਂ ਨੇ ਜਿਹ 'ਚ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਰਿਹਾ ਬਾਈ, ਕਿਸੇ ਨੂੰ ਲੱਖ ਦੇ ਰਿਹਾ, ਕਿਸੇ ਨੂੰ ਪੰਜਾਹ ਹਜ਼ਾਰ ਦੇ ਰਿਹਾ ਵਾ। ਤੇ ਪੰਜ ਕਰੋੜ ਤਾਂ ਇਕੱਲੇ ਭਰਾ ਦੇ ਦੋਸਤ ਨੇ ਜਿਹੜੇ ਮੁੰਡੇ, ਮੈਂ ਨਾਂ ਭੁੱਲ ਗਿਆ ਮੁੰਡੇ ਦਾ, ਉਹ ਰਲ ਕੇ ਪੰਜ ਕਰੋੜ ਟੋਟਲ ਦੇ ਰਹੇ ਨੇ। ਤੇ ਇੱਕ ਅੱਜ ਦੇ ਡੇਟ 'ਚ ਇੱਕ ਕਰੋੜ ਰੁਪਇਆ ਕੈਸ਼ ਲੈ ਕੇ ਆਇਆ ਵਾ, ਜਿਹੜਾ ਹਰੇਕ ਨੂੰ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਇਆ ਦੇ ਰਿਹਾ ਵਾ। ਤੇ ਜਿਵੇਂ ਯਾਰ ਸੌ ਘਰ ਨੂੰ ਐਵੇਂ ਹੈ ਨਾ ਪੈਸੇ ਵੰਡਣੇ ਕੋਈ ਸੌਖਾ ਸੌਖੀ ਗੱਲ ਨਹੀਂ ਵੀਰੇ। ਘਰ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਕਿ ਉਹ ਸਿੰਗਰ ਮਾੜਾ ਵਾ, ਉਹ ਸਿੰਗਰ ਬੁਰਾ ਵਾ, ਉਹਨੇ ਐਂ ਕਰਤਾ, ਉਹਨੇ ਐਂ ਕਰਤਾ। ਬਾਈ ਜਿੱਥੇ ਆਪਾਂ ਮਾੜੀਆਂ ਚੀਜ਼ਾਂ ਪ੍ਰਮੋਟ ਕਰਦੇ ਹਾਂ ਹੈ ਨਾ ਸਿੰਗਰਾਂ ਦੀਆਂ, ਥੋੜ੍ਹੀਆਂ ਚੰਗੀਆਂ ਚੀਜ਼ਾਂ ਵੀ ਪ੍ਰਮੋਟ ਕਰੋ ਯਾਰ ਬਾਈ ਬਣ ਕੇ, ਹੈ ਨਾ।
ਅਸੀਂ ਪੰਜਾਬ ਦੇ ਬੱਚੇ ਆ ਜੀ, ਇਹ ਕੋਈ ਵੱਡੀ ਗੱਲ ਨਹੀਂ। ਆਰਟਿਸਟ ਆ ਅਸੀਂ, ਇੱਕ ਪੰਜਾਬ ਨੇ ਸਾਨੂੰ ਬਣਾਇਆ, ਆਪਦੀ ਆਪਦਾ ਆਪਦਾ ਅਸੀਂ ਸਾਡਾ ਸਾਡਾ ਫਰਜ਼ ਆ। ਅੱਜ ਮੈਂ ਟਰੈਕਟਰ ਲੈ ਕੇ ਆਇਆ, ਰਾਤੀ ਮੈਨੂੰ, ਮੈਂ ਦੱਸਣਾ ਨਹੀਂ ਚਾਹੁੰਦਾ ਪਰ ਮੇਰੇ ਤੋਂ ਜਜ਼ਬਾਤੀ ਹੋਏ, ਰਾਤੀ ਮੈਨੂੰ ਥ੍ਰੈਟ ਆ ਗਿਆ ਕਿਸੇ ਗੈਂਗਸਟਰ ਦਾ।
ਵੀ ਮਨਜਿੰਦਰ ਸਰਸਾ
ਉਹ ਯਾਰ ਬਾਈ ਹੈ ਨਾ, ਬਾਈ ਨੂੰ ਵੀ ਬਹੁਤ ਧਮਕੀਆਂ ਆਉਂਦੀਆਂ ਨੇ। ਤੇ ਅਸੀਂ ਜਦ ਮੈਂ ਬਹੁਤ ਘੱਟ ਸੁਣਦਾ ਹੁੰਦਾ ਵਾਂ, ਪਰ ਯਾਰ ਜਿੰਨਾ ਵੀ ਸੁਣਦਾ ਬਾਈ ਦੀ ਗਾਇਕੀ ਵਧੀਆ ਵਾ ਹੈ ਨਾ। ਪਰ ਯਾਰ ਧਮਕੀਆਂ ਦੇਣੀਆਂ ਕਿਸੇ ਦਾ ਪੁੱਤ ਨੂੰ ਹੈ ਨਾ, ਐ ਮਾਰ ਦੇਣਾ ਯਾਰ ਕੋਈ, ਜਿਵੇਂ ਸਿੱਧੂ ਨਾਲ ਹੋਇਆ ਬਾਈ, ਫਿਰ ਆਪਾਂ ਸਾਰੇ ਇਨਸਾਫ ਲਈ ਭੱਜੇ ਹਾਂ। ਹੁਣ ਆਪਾਂ ਜੋਸ਼ 'ਚ ਕਹਿ ਦਿੰਦੇ ਹਾਂ ਕਿ ਉਹਨੂੰ ਵੀ ਐਂ ਕਰ ਦਿਉ, ਉਹਨੂੰ ਵੀ ਐਂ ਕਰ ਦਿਉ। ਯਾਰ ਜਦੋਂ ਬਾਈ ਉਹ ਚਲੇ ਜਾਂਦਾ ਨਾ, ਉਹਦੇ ਮਾਂ ਬਾਪ ਨੂੰ, ਹੁਣ ਇਹਦਾ ਵਿਆਹ ਵੀ ਹੋਇਆ, ਜਵਾਕ ਵੀ ਆ ਛੋਟਾ ਹੈ ਨਾ। ਤੇ ਯਾਰ ਬਾਈ ਥੋੜ੍ਹਾ ਜਿਹਾ ਸੋਚ ਲਿਆ ਕਰੋ। ਬਾਕੀ ਯਾਰ ਬਾਬਾ ਭਲੀ ਕਰੇ ਹੈ ਨਾ।
ਵੀ ਤੁਹਾਡੇ ਮਸੇਰ ਹੈ, ਸ਼ਾਇਦ ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ ਉਹ, ਉਹਨਾਂ ਤੋਂ ਵੀ ਪੰਜਾਬ, ਹਾਲਾਂਕਿ ਪੰਜਾਬ ਨੂੰ ਲੋੜ ਤਾਂ ਨਹੀਂ ਹੈ, ਪਰ ਸਵਾਲ ਤਾਂ ਇਹ ਹੈ ਵੀ ਹਾਂ
ਹਾਂ, ਮਨਜਿੰਦਰ ਸਰਸਾ ਭਾਜੀ ਮੇਰੇ ਹਾਂਜੀ ਵੱਡੇ ਭਰਾ ਨੇ। ਨਹੀਂ ਨਹੀਂ, ਮੈਂ ਮੈਂ ਦੱਸਾਂ, ਮੈਂ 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 ਸੌ ਟਰੈਕਟਰ ਕਿਹਾ ਸੀ, ਸੌ ਟਰੈਕਟਰ ਕਿਹਾ। ਮਨਜਿੰਦਰ ਸਰਸੇ ਭਾਜੀ ਦਾ ਮੈਨੂੰ ਫੋਨ ਆਇਆ, ਕਹਿੰਦੇ ਕਿੰਨੇ ਟਰੈਕਟਰ ਦੇ ਰਿਹਾ? ਮੈਂ ਕਿਹਾ ਭਾਜੀ ਆਪਾਂ ਸੌ ਟਰੈਕਟਰ ਪੰਜਾਬ 'ਚ ਜਿਹੜੇ ਪਰਿਵਾਰ ਨੇ ਹੜ੍ਹ ਪੀੜਤ ਨੇ ਉਹਨਾਂ ਨੂੰ ਆਪਾਂ ਸੌ ਟਰੈਕਟਰ ਦਾ ਐਲਾਨ। ਭਾਜੀ ਨੇ ਕਿਹਾ ਮਨਕਿਰਤ ਪੰਜਾਹ ਟਰੈਕਟਰ ਤੂੰ ਮੇਰੇ ਵੱਲੋਂ ਚੱਕ।
ਕਿ ਮੈਂ
ਲੋ ਯਾਰ ਦੋਸਤ ਹੋਣ ਤਾਂ ਇਹੋ ਜਿਹੇ ਹੋਣ ਹਨਾ, ਜਿਵੇਂ ਸੌ ਟਰੈਕਟਰ ਗਿਆ, ਪੰਜਾਹ ਟਰੈਕਟਰ ਹੋਰ ਕਹਿੰਦਾ, ਮਤਲਬ ਮੇਰੇ ਮੇਰੇ ਵੱਲੋਂ ਕਰਦੇ ਪੰਜਾਹ ਟਰੈਕਟਰ। ਵਧੀਆ ਨੇ ਯਾਰ, ਪੰਜਾਬ ਦੇ ਜਦੋਂ ਕੋਈ ਮੁਸੀਬਤ ਪੈਂਦੀ ਹੈ ਤਾਂ ਨਾਲ ਖੜ੍ਹਨਾ ਚਾਹੀਦਾ ਬਾਈ। ਇਹ ਇਹਨਾਂ ਨੇ ਵੀਰਾਂ ਨੇ ਦੱਸਿਆ ਵਾ, ਆਰਟ ਸਿੰਗਰਾਂ ਨੇ ਦੱਸਿਆ, ਐਕਟਰਾਂ ਐਕਟਰਾਂ ਨੇ ਦੱਸਿਆ ਵਾ। ਬਾਕੀ ਸਲਮਾਨ ਖਾਨ ਹੁਣੀ ਸਾਰੇ ਨਾਲ ਖੜ੍ਹੇ ਨੇ ਹੁਣ, ਜਿਵੇਂ ਦੋ ਕਿਸ਼ਤੀਆਂ ਭੇਜੀਆਂ ਨੇ ਸਲਮਾਨ ਖਾਨ ਨੇ, ਬਾਕੀ ਫੰਡ ਭੇਜਿਆ ਵਾ, ਇਹਦਾ ਬੋਡੀਗਾਰਡ ਆ ਯਾਰ ਸ਼ੇਰਾ, ਉਹਦੇ ਥਰੂ ਸਾਰਾ ਕੁਝ ਕੀਤਾ ਵਾ।
ਆਪਦੇ ਸਾਰੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਜੇ ਪੰਜਾਹ ਟਰੈਕਟਰ ਭਾਜੀ ਨੇ ਦੇਤੇ, ਹੋਰ ਵੀ ਸਾਰੇ ਵੱਧ ਚੜ ਕੇ ਆਈਏ, ਆਪਾਂ ਸੌ ਟਰੈਕਟਰ ਲਾਣੇ, ਆਪਾਂ ਦੋ ਸੌ ਦਈਏ। ਫੇਰ ਮੈਨੂੰ ਕੈਨੇਡਾ ਤੋਂ ਫੋਨ ਆਇਆ ਸਾਡੇ ਮੇਰੇ ਵੱਡੇ ਭਰਾ ਐਂਡੀ ਧੁੱਗਾ ਭਾਜੀ ਦਾ।
ਹੂੰ।
ਐਂਡੀ ਧੁੱਗਾ ਭਾਜੀ ਕਹਿੰਦਾ, ਮਨਕੀਰਤ ਸਾਡੇ ਜੁੰਮੇ ਵੀ ਸੇਵਾ ਲਾ, ਜਿੰਨੇ ਟਰੈਕਟਰ ਆ। ਮੇਰੇ ਦਸ ਸਾਲ ਹੋ ਗਏ ਮੈਨੂੰ ਕਲਾਕਾਰੀ ਚ ਆਏ ਨੂੰ, ਮੈਂ ਬਹੁਤ ਦੁਨੀਆ ਨਾਲ ਜਿਨ੍ਹਾਂ ਜਿਨ੍ਹਾਂ ਨਾਲ ਮੇਰਾ ਭਰਾਵਾਂ ਨਾਲ ਪਿਆਰ ਰਿਹਾ, ਸਾਰਿਆਂ ਦੇ ਅੱਗੇ ਮੈਂ ਹੱਥ ਜੋੜੂੰਗਾ ਵੀ ਪੰਜਾਬ ਨੂੰ ਲੋੜ ਆ, ਪੰਜਾਬ ਨਾਲ ਖੜੀਏ। ਅੱਜ ਸਾਰੇ ਭਰਾ ਖੜ ਰਹੇ ਨੇ ਪੰਜਾਬ ਦੇ ਨਾਲ ਜੀ। ਸਾਡੀ ਸਰਕਾਰ ਵੀ, ਸਾਡੇ ਸੀਐਮ ਭਗਵੰਤ ਮਾਨ।
ਇਹ ਸੀਐਮ ਸਾਹਿਬ ਤਾਂ ਬਿਮਾਰ ਹੋ ਗਏ, ਕਹਿੰਦੇ ਕਿ ਇਹਨਾਂ ਹਾਲਾਤਾਂ 'ਚ ਪੰਜਾਬ ਨੂੰ ਲੋੜ ਸੀ।
ਨਹੀਂ ਨਹੀਂ, ਕੋਈ ਨਹੀਂ, ਸੀਐਮ ਸਾਹਿਬ ਠੀਕ ਹੋਣਗੇ, ਚੜ੍ਹਦੀ ਕਲਾ ਵਾਲੇ ਸੀਐਮ ਆ, ਬਹੁਤ ਸਾਨ ਜੱਟ ਆ ਭਗਵੰਤ ਮਾਨ ਸਾਹਿਬ, ਉਹ ਪੰਜਾਬ ਦੇ ਨਾਲ ਖੜਨਗੇ, ਕਰਜ਼ਾ ਮਾਫ ਕਰਨਗੇ
ਆਹੀ ਆ ਬਾਈ ਭਗਵੰਤ ਮਾਨ ਸਾਹਿਬ ਨੂੰ ਬੇਨਤੀ, ਚਲੋ ਬਾਬਾ ਜੀ ਛੇਤੀ ਛੇਤੀ ਠੀਕ ਕਰਨ। ਇੱਕ ਫੋਟੋ ਵੀ ਸਾਹਮਣੇ ਆਈ ਸੀ ਜਿਹਦੇ ਵਿੱਚ ਉਹ ਔਨਲਾਈਨ ਦੇਖਦੇ ਪਏ ਨੇ ਕਿ ਕੀ ਹੋ ਰਿਹਾ ਪੰਜਾਬ 'ਚ, ਕਿੱਥੇ ਕਿੱਥੇ ਕੀ ਲੋੜ ਆ, ਉੱਥੋਂ ਉਹ ਔਡਰ ਔਡਰ ਦੇ ਰਹੇ ਨੇ ਔਨਲਾਈਨ ਬੈਠੇ ਹਸਪਤਾਲ ਦੇ ਵਿੱਚੋਂ। ਅਤੇ ਜਿਵੇਂ ਮਨਕੀਰਤ ਨੇ ਕਿਹਾ ਵਾ ਕਿ ਉਹ ਕਰਜ਼ਾ ਕੁਰਜ਼ਾ ਸਾਰਾ ਕਿਸਾਨਾਂ ਦਾ ਮਾਫ ਕਰਨਗੇ, ਜਿਵੇਂ ਇਹ ਅਪੀਲ ਕਰਨਗੇ ਸਾਰੇ ਸਿੰਗਰ ਰਲ ਕੇ, ਅਤੇ ਉਹ ਸ਼ਾਇਦ ਕਰਨਗੇ ਵੀ ਯਾਰ, ਕਿਉਂਕਿ ਹਾਲਾਤ ਇੰਨੇ ਮਾੜੇ ਹੋਏ ਹੋਏ ਨੇ ਨਾ, ਤਿੰਨ ਤਿੰਨ ਫੁੱਟ ਰੇਤਾ ਚੜ੍ਹ ਗਿਆ ਵਾ ਹੈ ਨਾ ਖੇਤਾਂ 'ਚ, ਫਿਰ ਉਹ ਤਾਂ ਬਹੁਤ ਮਤਲਬ ਸਾਲ ਤਾਂ ਉਹਨੂੰ ਕੱਢਣ 'ਚ ਲੱਗ ਜਾਣਾ ਬੰਦਿਆਂ ਨੂੰ। ਅਤੇ ਚਲੋ ਸੁਣਦੇ ਹਾਂ ਬਾਈ ਉਹਨਾਂ ਦੀ ਅਗਲੀ।
ਕਿਉਂਕਿ ਸਾਡੀ ਲਾਈਨ ਚੋਂ ਆ ਤੇ ਮੈਨੂੰ ਵਿਸ਼ਵਾਸ ਵੀ ਆ ਸਾਡਾ ਸੀਐਮ ਭਗਵੰਤ ਮਾਨ ਝੋਟਾ ਬੰਦਾ, ਉਹ ਸੌ ਪਰਸੈਂਟ ਕਿਸਾਨਾਂ ਨਾਲ ਵੀ ਹੜ੍ਹ ਪੀੜਤਾਂ ਨਾਲ ਵੀ ਖੜੇ ਹੋਣਗੇ।
ਬਸ ਬਾਈ ਇਹੀ ਅਪੀਲ ਆ ਸਾਰੇ ਸਿੰਗਰਾਂ ਨੂੰ ਕਿ ਬਿਆਨ ਤਾਂ ਆਪਾਂ ਦੇ ਰਹੇ ਹਾਂ ਸਾਰੇ ਭਰਾ, ਚਲੋ ਵਿੱਚ ਕਈ ਕੰਮ ਵੀ ਕਰਦੇ ਪਏ ਨੇ, ਅਤੇ ਜਿਹੜੇ ਜਿਹੜੇ ਬਿਆਨ ਦੇ ਰਹੇ ਨੇ ਉਹ ਆਪਾਂ ਸਟਾਰਟ ਕਰੀਏ ਹੌਲੀ ਹੌਲੀ ਕੰਮ ਕਰਨੇ। ਅਤੇ ਹੁਣ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਘੱਟਦਾ ਪਿਆ ਵਾ, ਜਿਵੇਂ ਮੈਨੂੰ ਨਿਊਜ਼ ਆਈ ਆ ਅੱਜ, ਅਤੇ ਮੀਂਹ ਰੁਕੇ ਹੋਏ ਨੇ ਹੁਣ, ਹੁਣ ਮੀਂਹ ਨਹੀਂ ਪੈ ਰਿਹਾ ਵਾ ਅੱਜ ਅੱਜ ਦੀ ਡੇਟ 'ਚ ਮੀਂਹ ਨਹੀਂ ਗੇ। ਅਤੇ ਵੀਰ ਭਰਾ ਜਿਹੜੇ ਨਹੀਂ ਜਾ ਸਕਦੇ ਉਹ ਬਸ ਮੈਂ ਵਾਰ ਵਾਰ ਵੀਡੀਓ ਐਂਡ 'ਚ ਕਹਿੰਦਾ ਹੁੰਦਾ ਵਾ, ਉਹ ਅਰਦਾਸ ਜ਼ਰੂਰ ਕਰਿਆ ਕਰੋ ਕਿ ਯਾਰ ਛੇਤੀ ਛੇਤੀ ਸਾਰਾ ਕੁਝ ਪੰਜਾਬ 'ਚ ਠੀਕ ਹੋਵੇ। ਚਲੋ ਜੀ ਠੀਕ ਆ, ਪਿਆਰ ਭਰੀ ਸਤਿ ਸ਼੍ਰੀ ਅਕਾਲ।